ਆਮ ਆਦਮੀ ਪਾਰਟੀ ਵਿੱਚ ਸਭ ਕੁਝ ਠੀਕ ਨਹੀਂ। ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਘੁਟਨ ਮਹਿਸੂਸ ਕਰ ਰਹੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪੂਰਾ ਤਾਮ ਝਾਮ ਝੋਕ ਰਹੇ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਮ ਦੇ ਹੀ ਮੁੱਖ ਮੰਤਰੀ ਨੇ। ਅਸਲ ਦੇ ਵਿੱਚ ਜਿਹੜੀ ਵਾਗਡੋਰ ਹੈ ਆਮ ਆਦਮੀ ਪਾਰਟੀ ਦੀ, ਉਹ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਹੱਥ ਵਿੱਚ। ਖੁਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਨਿਆ ਹੈ ਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਰਾਸ਼ਟਰੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਦਿੱਲੀ ਵਾਲਿਆਂ ਦੀ ਸਲਾਹ ਸਾਨੂੰ ਲੈਣੀ ਪੈਂਦੀ ਹੈ। ਦਿੱਲੀ ਵਾਲਿਆਂ ਨੂੰ ਲੈ ਕੇ ਲੰਮੇ ਸਮੇਂ ਤੋਂ ਦੂਸਰੀਆਂ ਪਾਰਟੀਆਂ ਕਟਾਸ਼ ਵਾਰ ਕਰਦੀਆਂ ਰਹੀਆਂ। ਜਿਸ ਨੇ ਵੀ ਆਵਾਜ਼ ਬੁਲੰਦ ਕੀਤੀ ਅਰਵਿੰਦ ਕੇਜਰੀਵਾਲ ਦੇ ਖਿਲਾਫ, ਉਸ ਨੂੰ ਆਮ ਆਦਮੀ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਹੱਕ ਦੇ ਵਿੱਚ ਆਏ ਬਿਕਰਮ ਮਜੀਠੀਆ ਦੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ। ਰਮਨ ਅਰੋੜਾ ਉੱਤੇ ਪ੍ਰੈਸ਼ਰ ਪਾਇਆ ਗਿਆ, ਉਹਨਾਂ ਉੱਤੇ ਵਿਜੀਲੈਂਸ ਦੀ ਵੱਡੀ ਕਾਰਵਾਈ ਕਰਵਾ ਦਿੱਤੀ ਗਈ। ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਆਪਣੇ ਅਹੁਦੇ ਤੋਂ ਅਸਤੀਫਾ ਦਿਓ। ਫਿਰ ਉਸ ਤੋਂ ਬਾਅਦ ਹਰਮੀਤ ਸਿੰਘ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ ਨੇ ਫਿਰ ਜਦੋਂ ਬਗਾਵਤ ਕੀਤੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵਿਰੁੱਧ, ਜਿਹੜੀ ਹੈ ਬਗਾਵਤ ਕੀਤੀ, ਇਲਜ਼ਾਮ ਲਗਾਏ ਕਿ ਭਾਈ ਜਿੰਨੀ ਵੀ ਪੰਜਾਬ ਦੀ ਅਫਸਰਸ਼ਾਹੀ ਹੈ, ਖਾਸ ਕਰਕੇ ਸਕੱਤਰੇਤ ਕ੍ਰਿਸ਼ਨ ਕੁਮਾਰ ਨੂੰ ਕਈ ਵਾਰ ਪਰਸਨਲੀ ਮਿਲੇ ਹਰਮੀਤ ਸਿੰਘ ਪਠਾਨ ਮਾਜਰਾ ਕਿ ਸਾਡੇ ਨੋਚਾਂ ਤੁਸੀਂ ਬੰਨ੍ਹ ਪੱਕੇ ਨਹੀਂ, ਤੁਸੀਂ ਸਾਡੇ ਉੱਤੇ ਕਾਰਵਾਈਆਂ ਕਰਦੇ ਹੋ, ਇਹ ਮੁੱਦਾ ਜਿਹੜਾ ਹੈ ਸੁਲਝਾਉਣਾ ਹੈ ਕਿਉਂਕਿ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਲੇਕਿਨ ਕ੍ਰਿਸ਼ਨ ਕੁਮਾਰ ਗੱਲ ਮੰਨਦੇ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ। ਜਦੋਂ ਸਨੌਰ ਦੇ ਵਿੱਚ ਹੜ੍ਹ ਆਏ, ਜਦੋਂ ਲੋਕ ਲੋਕ ਬੇਘਰ ਹੋ ਗਏ, ਲੋਕਾਂ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ, ਝੋਨੇ ਦੀਆਂ ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਉੱਤੇ ਰੇਤਾ ਅਤੇ ਗਾਰ ਭਰ ਗਈ, ਫਿਰ ਤਿਲਮਿਲਾ ਗਏ, ਵਿਰੋਧ ਕੀਤਾ ਹਰਮੀਤ ਸਿੰਘ ਪਠਾਨ ਮਾਜਰਾ ਨੇ। ਇਹੀ ਕੰਮ ਹੁਣ ਆਮ ਆਦਮੀ ਪਾਰਟੀ ਦੇ ਇੱਕ ਹੋਰ ਮੌਜੂਦਾ ਕਰ ਰਹੇ ਨੇ। ਉਹ ਹੈਲਪ ਮੰਗ ਰਹੇ ਨੇ ਸੁਨੀਲ ਕੁਮਾਰ ਜਾਖੜ ਦੇ ਕੋਲੋਂ, ਅਸ਼ਵਨੀ ਕੁਮਾਰ ਦੇ ਕੋਲੋਂ, ਉਹ ਹੈਲਪ ਮੰਗ ਰਹੇ ਨੇ ਸੁਖਬੀਰ ਸਿੰਘ ਬਾਦਲ ਦੇ ਕੋਲੋਂ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਕੁਲਦੀਪ ਸਿੰਘ Dhaliwal ਦੀ। Kuldeep Singh Dhaliwal ਨੇ ਸਤਾਈ ਸੌ ਕਰੋੜ ਰੁਪਏ ਪੰਜਾਬ ਸਰਕਾਰ ਨੂੰ ਕਮਾ ਕੇ ਦਿੱਤਾ ਜਦੋਂ ਉਹ ਐਜ਼ ਏ ਮੰਤਰੀ ਸੀ। ਉਸ ਤੋਂ ਬਾਅਦ ਉਹਨਾਂ ਦੇ ਕੋਲੋਂ ਅਹੁਦਾ ਵੀ ਖੋਹ ਲਿਆ ਐਜ਼ ਏ ਵਿਧਾਇਕ।
Kuldeep Singh Dhaliwal ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਲਗਾਤਾਰ ਆਪਣੇ ਹਲਕੇ ਦੇ ਲੋਕਾਂ ਦੀ ਮਦਦ ਕਰ ਰਹੇ ਨੇ। ਫਿਰ ਦੁਬਾਰਾ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਿਹਾ, ਉਹਨਾਂ ਨੇ ਸੈਂਟਰ ਸਰਕਾਰ, ਸੁਖਬੀਰ ਸਿੰਘ ਬਾਦਲ, ਸੁਨੀਲ ਕੁਮਾਰ ਜਾਖੜ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕੋਲੋਂ ਮਦਦ ਮੰਗੀ ਹੈ ਕਿ ਬੀਐਸਐਫ ਸਾਨੂੰ ਪੰਜ ਜਾਂ ਦਸ ਫੁੱਟ ਦਾ ਰਸਤਾ ਨਹੀਂ ਦਿੰਦੀ, ਅਸੀਂ ਉੱਥੋਂ ਆਪਣੀਆਂ ਟਰਾਲੀਆਂ ਲੰਘਾਉਣੀਆਂ ਨੇ ਤੇ ਬੰਨ ਬਣਾਉਣਾ ਹੈ। ਉਹਨਾਂ ਕਿਹਾ ਸੁਰੱਖਿਆ ਦਾ ਮਾਮਲਾ ਹੈ, ਮੈਂ ਸਮਝਦਾ ਹਾਂ ਇਹ ਮਾਮਲਾ ਸੈਂਟਰ ਸਰਕਾਰ ਦੇ ਕੋਲ ਹੈ, ਲੇਕਿਨ ਪੰਜਾਬ ਦੇ ਵਿੱਚ ਫਿਰ ਦੁਬਾਰਾ ਹੜ੍ਹਾਂ ਦੀ ਸਥਿਤੀ ਮੇਰੇ ਹਲਕੇ ਦੇ ਵਿੱਚ ਬਣੀ ਹੋਈ ਹੈ। ਜਿਸ ਤਰ੍ਹਾਂ ਹੁਣ ਇੱਕ ਮੀਂਹ ਦਾ ਮੌਸਮ ਬਣ ਗਿਆ, ਦੂਸਰੇ ਪਾਸੇ ਡੈਮਾਂ ਦੇ ਪਾਣੀ ਜਿਹੜੇ ਛੱਡੇ ਜਾ ਰਹੇ ਨੇ। ਕੁਲਦੀਪ ਸਿੰਘ ਧਾਲੀਵਾਲ ਆਪਣੇ ਹਲਕੇ ਦੇ ਲੋਕਾਂ ਵਾਸਤੇ ਚਿੰਤਤ ਨੇ। ਉਹਨਾਂ ਨੇ ਨਾ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਹਾ, ਨਾ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਅੱਗੇ ਗੁਹਾਰ ਲਗਾਈ। ਉਹਨਾਂ ਨੇ ਗੱਲ ਕੀਤੀ ਸੁਖਬੀਰ ਸਿੰਘ ਬਾਦਲ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਨ। ਉਹਨਾਂ ਨੇ ਗੱਲ ਕੀਤੀ ਸੁਨੀਲ ਕੁਮਾਰ ਜਾਖੜ ਅਤੇ ਅਸ਼ਵਨੀ ਕੁਮਾਰ ਦੇ ਨਾਲ। ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਾਲਾਤ ਹੋਰ ਵੀ ਬਦਤਰ ਹੋ ਸਕਦੇ ਨੇ ਤੇ ਇਸ ਕਰਕੇ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਨਾਲ ਖੜਾ ਹਾਂ, ਕਿਉਂਕਿ ਪੰਜਾਬ ਦੇ ਇਸ ਹਲਕੇ ਦੀ ਜ਼ਮੀਨ ਫਿਰ ਦੁਬਾਰਾ ਬਰਬਾਦ ਹੋ ਜਾਵੇਗੀ, ਤਬਾਹ ਹੋ ਜਾਵੇਗੀ, ਕਣਕ ਬੀਜਣਾ ਵੀ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਅਸੀਂ ਬਾਰਡਰ ਤੇ ਲੱਗੀ ਸਿਕਿਉਰਿਟੀ ਨੂੰ ਆਪਣੇ ਹਲਕੇ ਦੇ ਵਿੱਚ ਵਾਰ-ਵਾਰ ਕਹਿ ਰਹੇ ਹਾਂ ਕਿ ਸਾਨੂੰ ਪੰਜ ਤੋਂ ਦਸ ਫੁੱਟ ਜਿਹੜੀ ਹੈ ਦਾ ਰਸਤਾ ਦਿੱਤਾ ਜਾਵੇ। ਉਹਨਾਂ ਨੇ ਪੰਜ ਫੁੱਟ ਕੁੱਲ ਮਿਲਾ ਕੇ ਉਹਨਾਂ ਗੱਲ ਕਹੀ ਹੈ ਕਿ ਸਾਡੀਆਂ ਟਰੈਕਟਰ ਟਰਾਲੀਆਂ ਆ ਜਿਹੜੀਆਂ ਲੰਘ ਸਕਣ ਤੇ ਅਸੀਂ ਉੱਥੇ ਬੰਨ ਬਣਾ ਸਕੀਏ। ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਹਮੇਸ਼ਾ ਹੀ ਉਹ ਭਲਾਈ ਦੇ ਕੰਮ ਕਰਦੇ ਨੇ। ਲੱਗਦਾ ਹੈ ਕਿ ਉਹ ਵੀ ਘੁਟਨ ਮਹਿਸੂਸ ਕਰ ਰਹੇ ਨੇ। ਇਹ ਕੰਮ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਇਹ ਕੰਮ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ। ਹੁਣ ਸੈਂਟਰ ਸਰਕਾਰ ਨੂੰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਅੱਜ ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਲਾਈਵ ਹੋ ਕੇ ਨਾਮ ਲਿਆ ਕਿ ਸਾਡੀ ਮਦਦ ਕੀਤੀ ਜਾਵੇ। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਗੱਲ ਨਹੀਂ ਕੀਤੀ ਜਾ ਸਕਦੀ ਸੀ? ਕੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਨਾਲ ਗੱਲ ਨਹੀਂ ਕੀਤੀ ਜਾ ਸਕਦੀ ਸੀ ਉਸ ਬੰਨ ਨੂੰ ਲੈ ਕੇ, ਜਿਸ ਨੂੰ ਲੈ ਕੇ ਕੁਲਦੀਪ ਸਿੰਘ ਧਾਲੀਵਾਲ ਆਪਣੇ ਹਲਕੇ ਦੇ ਲੋਕਾਂ ਲਈ ਬਹੁਤ ਜ਼ਿਆਦਾ ਚਿੰਤਤ ਦਿਖਾਈ ਦੇ ਰਹੇ ਨੇ? ਇਸ ਕਰਕੇ ਉਹਨਾਂ ਨੇ ਸੈਂਟਰ ਸਰਕਾਰ, ਸੁਨੀਲ ਕੁਮਾਰ ਜਾਖੜ, ਅਸ਼ਵਨੀ ਕੁਮਾਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਕਹਿ ਦਿੱਤਾ ਹੈ ਕਿ ਪਾਰਟੀ ਬਾਜੀ ਤੋਂ ਉੱਠ ਕੇ ਬੰਨ ਬਣਾਏ ਜਾਣ ਅਤੇ ਆਪਣੇ ਹਲਕਿਆਂ ਦੇ ਜ਼ਮੀਨਾਂ ਦੀ ਰਖਵਾਲੀ ਕੀਤੀ ਜਾਵੇ। ਧੰਨਵਾਦ।